ਬਠਿੰਡਾ ਦੀ ਇੱਕ ਵੀਡੀਓ ਵਾਇਰਲ ਹੋਈ ਸੀਗੀ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ। 30 ਜੂਨ 2024 ਦੀ ਵੀਡੀਓ ਹੈਗੀ ਰਾਤ ਦੀ, ਜਿਸ ਦੇ ਵਿੱਚ ਸੰਜੇ ਨਗਰ ਬਠਿੰਡਾ ਦੇ ਵਿੱਚ ਕੁਝ 8-10 ਨੌਜਵਾਨ ਨਜ਼ਰ ਆ ਰਹੇ ਸੀਗੇ, ਜਿਨ੍ਹਾਂ ਦੇ ਹੱਥ ਦੇ ਵਿੱਚ ਮਾਰੂ ਹਥਿਆਰ ਸੀਗੇ, ਕਿਰਪਾਨਾਂ ਵਗੈਰਾ ਸੀਗੀਆਂ, ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਸੀ ਤੇ ਬਾਅਦ ਦੇ ਵਿੱਚ ਉਹਨਾਂ ਨੇ ਇੱਕ 29 ਸਾਲ ਦੇ ਵਿਅਕਤੀ ਦੀ ਮਾਰਕੁੱਟ ਵੀ ਕੀਤੀ ਸੀਗੀ। ਇਸ ਤੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਬਠਿੰਡਾ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ ਤੇ ਜਿਹੜੇ ਹੁਣ ਤੱਕ ਅਸੀਂ ਪੰਜ ਦੋਸ਼ੀ ਜਿਹੜੇ ਹੈਗੇ ਉਹ ਗ੍ਰਿਫਤਾਰ ਕਰ ਲਏ। ਮੈਂ ਸਾਰਿਆਂ ਨੂੰ ਇਹੀ ਸਾਡੇ ਬਠਿੰਡਾ ਪੁਲਿਸ ਵੱਲੋਂ ਸੁਨੇਹਾ ਹੈਗਾ ਕਿ ਇਸ ਤਰੀਕੇ ਦੀ ਹੁੱਲੜਬਾਜ਼ੀ ਦੀ ਵਾਰਦਾਤਾਂ ਤੋਂ ਗੁਰੇਜ਼ ਕਰੋ, ਨਹੀਂ ਤਾਂ ਤੁਹਾਡੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਹੋ ਕੇ ਤੁਹਾਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ ਜੀ। ਬਠਿੰਡਾ ਦੀ ਇੱਕ ਵੀਡੀਓ ਵਾਇਰਲ ਹੋਈ ਸੀਗੀ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ। 30 ਜੂਨ 2024 ਦੀ ਵੀਡੀਓ ਹੈਗੀ ਰਾਤ ਦੀ, ਜਿਸ ਦੇ ਵਿੱਚ ਸੰਜੇ ਨਗਰ ਬਠਿੰਡਾ ਦੇ ਵਿੱਚ ਕੁਝ 8-10 ਨੌਜਵਾਨ ਨਜ਼ਰ ਆ ਰਹੇ ਸੀਗੇ, ਜਿਨ੍ਹਾਂ ਦੇ ਹੱਥ ਦੇ ਵਿੱਚ ਮਾਰੂ ਹਥਿਆਰ ਸੀਗੇ, ਕਿਰਪਾਨਾਂ ਵਗੈਰਾ ਸੀਗੀਆਂ, ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਸੀ ਤੇ ਬਾਅਦ ਦੇ ਵਿੱਚ ਉਹਨਾਂ ਨੇ ਇੱਕ 29 ਸਾਲ ਦੇ ਵਿਅਕਤੀ ਦੀ ਮਾਰਕੁੱਟ ਵੀ ਕੀਤੀ ਸੀਗੀ। ਇਸ ਤੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਬਠਿੰਡਾ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ ਤੇ ਜਿਹੜੇ ਹੁਣ ਤੱਕ ਅਸੀਂ ਪੰਜ ਦੋਸ਼ੀ ਜਿਹੜੇ ਹੈਗੇ ਉਹ ਗ੍ਰਿਫਤਾਰ ਕਰ ਲਏ। ਮੈਂ ਸਾਰਿਆਂ ਨੂੰ ਇਹੀ ਸਾਡੇ ਬਠਿੰਡਾ ਪੁਲਿਸ ਵੱਲੋਂ ਸੁਨੇਹਾ ਹੈਗਾ ਕਿ ਇਸ ਤਰੀਕੇ ਦੀ ਹੁੱਲੜਬਾਜ਼ੀ ਦੀ ਵਾਰਦਾਤਾਂ ਤੋਂ ਗੁਰੇਜ਼ ਕਰੋ, ਨਹੀਂ ਤਾਂ ਤੁਹਾਡੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਹੋ ਕੇ ਤੁਹਾਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ ਜੀ।